ਵਾਹਿਗੁਰੂ, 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 ਵਾਹਿਗੁਰੂ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਧੰਨਤਾ ਦੇ ਯੋਗ ਹਾਂ ਜੋ ਚਬਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਰੱਬੀ ਗੁਰਬਾਣੀ ਦੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਆਨੰਦ ਮਾਣਦੇ ਆ ਰਹੇ ਹੋ। 3:15 ਵਜੇ ਸੇਵਾ ਸ਼ੁਰੂ ਹੋ ਜਾਂਦੀ ਆ ਤੇ ਸੰਗਤਾਂ ਆਣ ਕੇ ਕੋਈ ਝਾੜੂ ਦੀ ਸੇਵਾ, ਕੋਈ ਪੋਚੇ ਦੀ ਸੇਵਾ, ਕੋਈ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਾਉਂਦਾ, ਕੋਈ ਅੰਦਰ ਦਰਬਾਰ ਸਾਹਿਬ ਦੇ ਵਿੱਚ ਸੇਵਾ, ਸੇਵਾ ਜਿਹੜੀ ਵੀ ਮਿਲ ਜਾਏ ਕਰ ਲੈਣੀ ਚਾਹੀਦੀ ਹੈ। ਸੇਵਾ ਸਫਲਦਾਈ ਆ। ਸਤਿਗੁਰ ਕੀ ਸੇਵਾ ਸਫਲ ਹੈ। ਸਫਲ ਕਦੋਂ ਆ? ਜੇ ਕੋ ਕਰੇ ਚਿਤ ਲਾਏ। ਜਿਹੜੇ ਫਿਰ ਚਿੱਤ ਲਾ ਕੇ ਕਰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਚਿੱਤ ਲਾ ਕੇ ਕਰਦੇ ਨੇ ਜਿਹੜੇ, ਫਿਰ ਉਹਨਾਂ ਦੀਆਂ ਸਰਧਾ, ਮਨ ਦੀਆਂ ਭਾਵਨਾ, ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਆਓ ਅੱਜ ਦਾ ਹੁਕਮਨਾਮਾ ਸਾਹਿਬ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ। ਕੀ ਕਹਿੰਦੇ ਨੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਗੋਂਡ ਰਾਗ ਦੇ ਵਿੱਚ? ਗੌਂਡ ਮਹੱਲਾ ਪੰਜਵਾਂ। ਰਾਮ ਰਾਮ ਸੰਗ ਕਰ ਵਿਵਹਾਰ, ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਤੂੰ ਕੇਵਲ ਸੁਆਮੀ ਮਾਲਕ ਨਾਲ ਹੀ ਵਣਜ ਵਪਾਰ ਕਰ। ਸੱਚੇ ਪਾਤਸ਼ਾਹ ਦੇ ਨਾਲ ਵਣਜ ਵਪਾਰ ਕਰ। ਉਹ ਕਿਹੜਾ ਕਰਨਾ ਵਪਾਰ ਸੱਚੇ ਪਾਤਸ਼ਾਹ ਨੇ? ਤਾਂਬੇ ਸੋਨੇ ਦਾ ਵਪਾਰ ਲੋਕੀ ਕਰਦੇ ਨੇ, ਸਾਧੂਆਂ ਨੇ ਨਾਮ ਵਣਜਿਆ। ਉਹ ਨਾਮ ਦਾ ਵਣਜ ਕਰਦੇ ਨੇ। ਤਾਂਬੇ ਸੋਨੇ ਦਾ ਵਪਾਰ ਲੋਕੀ ਕਰਦੇ ਆ ਤੇ ਸਾਧੂਆਂ ਨੇ ਨਾਮ ਵਣਜਿਆ। ਉਹ ਨਾਮ ਦਾ ਵਣਜ ਕਰਦੇ ਨੇ, ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਬੰਦਗੀ ਕਰਦੇ ਨੇ, ਨਾਮ ਰੂਪੀ ਧਨ ਇਕੱਠਾ ਕਰਦੇ ਨੇ। ਆਖੋ ਸਤਨਾਮ। ਜਿਹੜਾ ਦੁਨਿਆਵੀ ਧਨ ਆ ਨਾ, ਉਹਨੇ ਤਾਂ ਇੱਥੇ ਹੀ ਰਹਿ ਜਾਣਾ, ਉਹਨੇ ਨਹੀਂ ਨਾਲ ਜਾਣਾ। ਨਾਲ ਕੀ ਜਾਣਾ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉੱਥੇ ਨਾਮ ਨੇ ਸਹਾਈ ਹੋਣਾ, ਇੱਥੋਂ ਤੱਕ ਬੰਦੇ ਦੇ ਨਾਲ ਸੂਈ ਨਹੀਂ ਜਾਂਦੀ। ਆਖੋ ਸਤਨਾਮ। ਨਾਂਗੇ ਆਵਨ ਨਾਂਗੇ ਜਾਣਾ, ਕੋਇ ਨਾ ਰਹੇ ਰਾਜਾ ਰਾਨਾ। ਕੋਈ ਵੀ ਨਹੀਂ ਰਿਹਾ ਸਰੀਰ ਕਰਕੇ ਤਾਂ ਗੁਰੂ ਸਾਹਿਬਾਨ ਵੀ ਨਹੀਂ ਰਹੇ। ਆਖੋ ਸਤਨਾਮ। ਇਹ ਸਰੀਰ ਨਾਸਵੰਤ ਹੈ। ਤਾਂ ਗੁਰਮੁਖ ਪਿਆਰਿਓ, ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਵਣਜ ਕਰੀਏ, ਨਾਮ ਜਪੀਏ, ਸੇਵਾ ਕਰੀਏ, ਸਿਮਰਨ ਕਰੀਏ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ, ਅੱਗੇ ਫਰਮਾਨ ਕਰਦੇ ਨੇ, ਰਾਮ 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 ਪ੍ਰਾਣ ਆਧਾਰ, ਸੁਆਮੀ ਮਾਲਕ ਦਾ ਨਾਮ ਹੀ ਮੇਰੀ ਜਿੰਦ ਜਾਨ ਦਾ ਆਸਰਾ ਹੈ। ਕੋਈ ਵੀ ਚੀਜ਼ ਆ, ਆਸਰੇ ਦੇ ਨਾਲ ਖੜਦੀ ਆ। ਕੋਈ ਵੀ ਚੀਜ਼ ਹੈ, ਉਹ ਆਸਰੇ ਦੇ ਨਾਲ ਖੜਦੀ ਆ। ਹੁਣ ਮਾਈਕ ਲੱਗਿਆ ਹੋਇਆ, ਇਹਨੂੰ ਕਾਹਦਾ ਆਸਰਾ? ਸਟੈਂਡ ਦਾ। ਸਟੈਂਡ ਨੂੰ ਕਾਹਦਾ ਆਸਰਾ? ਤੇ ਥੱਲੇ ਸਟੇਜ ਦਾ। ਸਟੇਜ ਨੂੰ ਕਾਹਦਾ ਆਸਰਾ? ਥੱਲੇ ਧਰਤੀ ਦਾ। ਤੇ ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਕੋਈ ਨਾ ਕੋਈ ਚੀਜ਼ ਜਿਹੜੀ ਖੜੀ ਆਸਰੇ ਖੜੀ ਆ। ਸਰੀਰ ਨੂੰ ਕਿਹਦਾ ਆਸਰਾ? ਜਿਹੜੇ ਆਏ ਬੈਠੇ ਆ, ਖੜੇ ਆ, ਤੁਰਦੇ ਫਿਰਦੇ ਆ, ਗਿਰਦੇ ਨਹੀਂ ਆਪਾਂ। ਕਾਹਦਾ ਆਸਰਾ ਸਾਨੂੰ? ਆਸਰਾ ਉਹ ਪਰਮੇਸ਼ਰ ਦੇ ਨਾਮ ਦਾ। ਆਖੋ ਸਤਨਾਮ। ਜਿਹਨੂੰ ਅਸੀਂ ਜਪਦੇ ਨਹੀਂ, ਉਹਦਾ ਆਸਰਾ ਭਾਈ। ਜਿੱਦੇ ਨਾਮ ਪਰਮੇਸ਼ਰ ਅੰਦਰ ਨਾ ਰਹਿਆ, ਫਿਰ ਖੜ ਕੇ ਦਿਖਾਇਓ, ਫਿਰ ਬੈਠ ਕੇ ਦਿਖਾਇਓ, ਫਿਰ ਅੱਖ ਝਮਕ ਕੇ ਦਿਖਾਇਓ, ਫਿਰ ਤੁਰ ਫਿਰ ਕੇ ਦਿਖਾਇਓ, ਖਾ ਪੀ ਕੇ ਦਿਖਾਇਓ। ਕਿਉਂ ਫਿਰ ਕੀ ਹੋ ਜਾਊਗਾ? ਫਿਰ ਇਹਨੂੰ ਪਰਮੇਸ਼ਰ ਦਾ ਆਸਰਾ ਨਹੀਂ ਰਹਿਣਾ। ਆਖੋ ਸਤਨਾਮ। ਇਸ ਕਰਕੇ ਸਾਨੂੰ ਸਾਰਿਆਂ ਨੂੰ ਪਰਮੇਸ਼ਰ ਦਾ ਆਸਰਾ। ਸੋ ਕਿਉ ਮਨਹੁ ਵਿਸਾਰੀਐ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਸੋ ਕਿਉ ਮਨਹੁ ਵਿਸਾਰੀਐ ਏਵਡ ਦਾਤਾ। ਉਹ ਕਹਿੰਦੇ ਐਡੇ ਵੱਡੇ ਦਾਤੇ ਨੂੰ ਕਿਉਂ ਵਿਸਾਰਦੇ ਹੋ, ਕਿਉਂ ਭੁੱਲਦੇ ਹੋ? ਸੋ ਕਿਉ ਮਨਹੁ ਵਿਸਾਰੀਐ ਏਵਡ ਦਾਤਾ, ਜਿਨੇ ਜਠਰ ਅਗਨ ਦੇ ਵਿੱਚ ਤੇਰੀ ਰੱਖਿਆ ਕੀਤੀ ਆ, ਮਾਤਾ ਦੇ ਗਰਭ ਦੇ ਵਿੱਚ ਤੇਰੀ ਰੱਖਿਆ ਕੀਤੀ ਆ। ਉੱਥੇ ਕਿਹੜਾ ਦੁੱਧ ਪਿਲਾਉਂਦਾ ਸੀ, ਉੱਥੇ ਕਿਹੜਾ ਚਾਹ ਪਿਲਾਉਂਦਾ ਸੀ, ਉੱਥੇ ਕਿਹੜਾ ਕੂਲਰ ਪੱਖੇ ਏਸੀ ਲੱਗੇ ਹੋਏ ਸੀ। ਜਠਰ ਅਗਨ ਬਾਹਰਲੀ ਤਪਸ ਨਾਲੋਂ 10 ਗੁਣਾ ਜ਼ਿਆਦੇ, ਗੁਰਬਾਣੀ ਨੇ ਦੱਸਿਆ ਵੀ ਬਾਹਰਲੀ ਅਗਨ ਨਾਲੋਂ 10 ਗੁਣਾ ਜ਼ਿਆਦੇ ਜਠਰ ਅਗਨ ਸਾਡੇ ਅੰਦਰ ਆਏ। ਆਖੋ ਸਤਨਾਮ। ਉੱਥੇ ਵਾਹਿਗੁਰੂ ਪਰਮੇਸ਼ਰ ਨੇ ਰੱਖਿਆ ਕੀਤੀ ਆ। ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਉਹ ਵਾਹਿਗੁਰੂ ਪਰਮੇਸ਼ਰ ਦੇ ਆਪਣਾ ਸਿਮਰਨ ਦੇ ਕੇ ਇਹਦੀ ਰੱਖਿਆ ਕੀਤੀ ਹੈ। ਆਓ ਅੱਗੇ ਕੀ ਕਹਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ। ਰਾਮ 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 ਕੀਰਤਨ ਗਾਏ, ਰਮਤ ਰਾਮ ਸਭ ਰਹਿਓ ਸਮਾਇ। ਤੂੰ ਸੁਆਮੀ ਮਾਲਕ ਦੇ ਨਾਮ ਦਾ ਜਸ ਗਾਇਨ ਕਰ। ਸਰਬ ਵਿਆਪਕ ਸੁਆਮੀ ਸਾਰੇ ਹੀ ਰਾਮ ਰਹਿਆ ਹੈ, ਸਾਰੇ ਹੀ ਰਾਮ ਰਹਿਆ ਹੈ। ਉਹ ਸੱਚੇ ਪਾਤਸ਼ਾਹ ਵਾਹਿਗੁਰੂ ਪਰਮੇਸ਼ਰ ਸਾਰਿਆਂ ਥਾਵਾਂ ਦੇ ਉੱਤੇ ਆ ਭਾਈ। ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਿਹੋ ਪੁਕਾਰ। ਆਓ ਕੀ ਕਹਿੰਦੇ ਅੱਗੇ? ਸੰਤ ਜਿਨਾ ਮਿਲ ਬੋਲੋ ਰਾਮ, ਸਭ ਤੇ ਨਿਰਮਲ ਪੂਰਨ ਕਾਮ। ਰਹਾਉ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਪਵਿੱਤਰ ਪੁਰਸ਼ਾਂ ਨੂੰ ਮਿਲ ਕੇ। ਪਵਿੱਤਰ ਪੁਰਸ਼ ਕੌਣ ਨੇ ਭਾਈ? ਪਵਿੱਤਰ ਪੁਰਸ਼ ਉਹ ਨੇ ਜਿਹੜੇ ਵਾਹਿਗੁਰੂ ਪਰਮੇਸ਼ਰ ਦੀ, ਗੁਰੂ ਦੀ ਸੇਵਾ ਕਰਦੇ ਨੇ ਤੇ ਜਿਹੜੇ ਨਾਮ ਜਪਦੇ ਨੇ, ਸੇਵਾ ਸਿਮਰਨ ਕਰਦੇ ਨੇ, ਉਹ ਪਵਿੱਤਰ ਪੁਰਸ਼ ਨੇ। ਜਿਹੜੇ ਘਰ 'ਚ ਚਰਨ ਪਾ ਦਿੱਤੇ, ਤੇ ਕਿਰਪਾ ਹੋ ਜਾਂਦੀ ਆ। ਜਿਹਦੇ ਸਿਰ ਤੇ ਹੱਥ ਰੱਖ ਦਿੱਤਾ ਨਾ, ਮਿਹਰ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ। ਕਿਉਂ? ਉਹਨਾਂ ਦੇ ਚਰਨਾਂ ਦੇ ਵਿੱਚ ਬਰਕਤਾਂ ਨੇ, ਪਵਿੱਤਰ ਨੇ ਨਾ ਚਰਨ, ਹੱਥਾਂ ਦੇ ਵਿੱਚ ਬਰਕਤਾਂ ਨੇ। ਤੇ ਗੁਰਮੁਖ ਪਿਆਰਿਓ, ਹੱਥ ਪਵਿੱਤਰ ਨੇ ਤੇ ਪ੍ਰਭ ਜੀ ਵਸੈ ਸਾਧ ਕੀ ਰਸਨਾ। ਰੱਬ ਦੇ ਪਿਆਰਿਆਂ ਦੀ ਰਸਨਾ ਦੇ ਉੱਤੇ ਪਰਮੇਸ਼ਰ ਵਸਦਾ ਹੈ। ਆਖੋ ਸਤਨਾਮ। ਜੇ ਉਹਨਾਂ ਨੇ ਵਚਨ ਕਰ ਦਿੱਤਾ ਨਾ, ਤੇ ਸਮਝ ਲਓ ਪਰਮੇਸ਼ਰ ਨੇ ਵਚਨ ਕੀਤਾ ਹੈ। ਆਖੋ ਸਤਨਾਮ। ਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ। ਪ੍ਰਭ ਜੀ ਵਸਹਿ ਸਾਧ ਕੀ ਰਸਨਾ, ਉਹਨਾਂ ਦੀ ਰਸਨਾ ਦੇ ਉੱਤੇ ਪਰਮੇਸ਼ਰ ਵਸਦਾ। ਸਾਰਿਆਂ ਨਾਲੋਂ ਇਹ ਪਰਮ ਪਵਿੱਤਰ ਅਤੇ ਮੁਕੰਮਲ ਕਾਰ ਵਿਹਾਰ ਹੈ, ਸਭ ਤੇ ਨਿਰਮਲ ਪੂਰਨ ਕਾਮ, ਇਹ ਸਭ ਤੋਂ ਵਧੀਆ ਕੰਮ ਆ। ਰਾਮ ਨਾਮ ਤਨ ਸੰਚ ਭੰਡਾਰ, ਰਾਮ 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 ਕਰ ਆਹਾਰ। ਤੂੰ ਰੱਬ ਦੇ ਨਾਮ ਦੀ ਦੌਲਤ ਦਾ ਖਜ਼ਾਨਾ ਇਕੱਠਾ ਕਰ, ਰੱਬ ਦੇ ਨਾਮ ਦੀ ਦੌਲਤ ਦਾ ਖਜ਼ਾਨਾ ਇਕੱਠਾ ਕਰ। ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ ਤੂੰ ਸੁਆਮੀ ਮਾਲਕ ਦੇ ਨਾਮ ਨੂੰ ਹੀ ਆਪਣਾ ਭੋਜਨ ਬਣਾ ਲਾ। ਸਰੀਰ ਦੀ ਖੁਰਾਕ ਭੋਜਨ ਹੈ ਤੇ ਆਤਮਾ ਦੀ ਖੁਰਾਕ ਭਜਨ ਹੈ। ਆ ਹੁਣ ਆਪਾਂ ਉਰੇ ਬੈਠੇ ਆ ਸਾਰੇ, ਸਮਝ ਲਓ ਆਪਣੀ ਆਤਮਾ ਨੂੰ ਖੁਰਾਕ ਦੇ ਰਹੇ, ਆਖੋ ਸਤਨਾਮ। ਇਹ ਵੀ ਆਪਾਂ ਕਹਿ ਸਕਦੇ ਵੀ ਆਤਮਾ ਦੇ ਵਾਸਤੇ ਆ ਲੰਗਰ ਲੱਗਿਆ ਹੋਇਆ, ਤੇ ਜੇ ਹੁਣ ਚੱਲਦੇ ਲੰਗਰ ਦੇ ਵਿੱਚ ਆ ਕੇ ਬੈਠਾਂਗੇ, ਦੁਨਿਆਵੀ ਗੱਲ ਕਰ ਲਈਏ, ਲੰਗਰ ਚੱਲ ਰਿਹਾ, ਪ੍ਰਸ਼ਾਦਾ ਪਾਣੀ ਵਰਤ ਰਿਹਾ, ਖੀਰ ਕੜਾਹ ਵਰਤ ਰਿਹਾ। ਜੇ ਆਪਾਂ ਆ ਕੇ ਲੰਗਰ ਦੇ ਵਿੱਚ ਬੈਠਾਂਗੇ, ਬੈਠ ਕੇ ਲੰਗਰ ਪਾਣੀ ਛਕਾਂਗੇ ਤਾਂ ਸਾਡਾ ਸਰੀਰ ਰੱਜ ਜਾਊਗਾ। ਜੇ ਉਧਰੋਂ ਭਾਂਡੇ ਭੁੰਡੇ ਧੋਤੇ, ਸਾਰਾ ਕੁਝ ਇਕੱਠਾ ਕਰਕੇ ਅੰਦਰ ਚਾਬੀ ਲੌਕ ਲਾ ਦਿੱਤਾ, ਆ ਕੇ ਕਹੋ ਜੀ ਪ੍ਰਸਾਦਾ ਛਕਾ ਦਿਓ, ਮਿਲ ਜੇਗਾ? ਨਹੀਂ ਮਿਲਣਾ। ਕੀ ਕਹੂਗਾ ਅਗਲਾ ਅੱਗੇ ਸੇਵਾਦਾਰ? ਵੀ ਭਾਈ ਹੁਣ ਤਾਂ ਵੱਧ ਗਿਆ, ਹੁਣ ਤਾਂ ਵਰਤਾ ਦਿੱਤਾ, ਆ ਵੀ ਲੰਗਰ ਚੱਲ ਰਿਹਾ ਆ, ਥੋੜੇ ਸਮੇਂ 'ਚ ਲੰਗਰ ਦੀ ਸਮਾਪਤੀ ਹੋ ਜਾਣੀ ਆ, ਫਿਰ ਮਾਰੀ ਚੱਲੋ ਗੇੜੇ ਸਾਰੀ ਦਿਹਾੜੀ, ਕੁਝ ਨਹੀਂ ਮਿਲਣਾ।
ਹਾਂ, ਗੁਰੂ ਦੇ ਦਰ ਤੇ ਆਇਆ, ਸਮਾਂ ਜ਼ਰੂਰ ਸਫਲਾ ਹੋ ਜਾਣਾ, ਪਰ ਦਾਤਾਂ ਨਹੀਂ ਮਿਲਣੀ ਇਸ ਤਰ੍ਹਾਂ। ਹਰ ਚੀਜ਼ ਦਾ ਸਮਾਂ, ਐਵੇਂ ਨਹੀਂ ਮਹਾਰਾਜ ਨੇ ਅੰਮ੍ਰਿਤ ਵੇਲੇ ਨੂੰ ਮਹਾਨਤਾ ਦਿੱਤੀ। ਰਹੋ ਵਿਚਾਰ। ਹੁਣ ਰੂਹ ਦੀ ਖੁਰਾਕ ਚੱਲ ਰਹੀ ਆ। ਚੱਲਦੇ ਲੰਗਰ ਦੇ ਵਿੱਚ ਜਿਹੜਾ ਮਰਜ਼ੀ ਆਪਣੀ ਰੂਹ ਨੂੰ ਖੁਰਾਕ ਦੇ ਦੇਵੇ, ਤਾਂ ਗੁਰਮੁਖ ਪਿਆਰੇ ਇੱਥੇ ਰੱਜਦੀ ਆ ਆਤਮਾ। ਆਖੋ ਸਤਨਾਮ। ਆਓ ਕੀ ਕਹਿੰਦੇ ਨੇ ਅੱਗੇ? ਰਾਮ ਰਾਮ ਬਿਸਰ ਨਾਹੀ ਜਾਏ, ਕਰ ਕਿਰਪਾ ਗੁਰ ਦੀਆ ਬਤਾਏ। ਤੂੰ ਸੁਆਮੀ ਦੇ ਨਾਮ ਨੂੰ ਨਾ ਭੁਲਾ। ਮਿਹਰ ਧਾਰ ਕੇ ਗੁਰਾਂ ਨੇ ਮੈਨੂੰ ਨਾਮ ਦਾ ਨਾਮ ਦਰਸਾ ਦਿੱਤਾ। ਗੁਰ ਦੀਆ ਬਤਾਏ, ਗੁਰੂ ਨੇ ਨਾਮ ਬਾਰੇ ਦੱਸ ਦਿੱਤਾ ਵੀ ਉਹਨੂੰ ਵਿਸਾਰੋ ਨਾ, ਉਹਨੂੰ ਭੁੱਲੋ ਨਾ। ਰਾਮ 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 ਸਦਾ ਸਹਾਏ, ਰਾਮ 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 ਲਿਵ ਲਾਏ। ਸੁਆਮੀ ਮਾਲਕ ਦਾ ਨਾਮ ਸਦੀਵ ਹੀ ਸਹਾਇਤਾ ਕਰਦਾ। ਸਹਾਇਤਾ ਕਿਹਦੀ ਕਰੂ? ਜਿਹੜਾ ਜਪੂਗਾ ਨਾ, ਜਿਹੜਾ ਨਾਮ ਜਪੂਗਾ ਉਸ ਦੀ ਸਹਾਇਤਾ ਹੋਣੀ ਆ। ਮਹਾਰਾਜ ਜੀ ਕਹਿੰਦੇ ਤੂੰ ਸੁਆਮੀ ਮਾਲਕ ਦੇ ਨਾਮ ਨਾਲ ਪਿਆਰ ਪਾ ਲਾ, ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ ਪਿਆਰ ਪਾ ਲਾ, ਫਿਰ ਦੇਖੀ ਕਿਵੇਂ ਕਿਰਪਾ ਹੁੰਦੀਆਂ ਨੇ, ਕਿਵੇਂ ਬਖਸ਼ਿਸ਼ਾਂ ਹੁੰਦੀਆਂ ਨੇ। ਇੱਕ ਮੈਨੂੰ ਕਹਿੰਦਾ, ਬਾਬਾ ਜੀ ਕਿਰਪਾ ਕਰ ਦਿਓ। ਮੈਂ ਕਾਹਦੀ ਕਿਰਪਾ ਕਰਨੀ ਆ? ਕਹਿੰਦਾ ਜੀ ਇਹੋ ਜਿਹੀ ਕਿਰਪਾ ਕਰ ਦਿਓ ਜਿਹੀ ਜੀ ਤੁਹਾਡੇ ਤੇ ਆ। ਮੈਂ ਕਿਹਾ ਅੰਮ੍ਰਿਤ ਛਕਿਆ? ਕਹਿੰਦਾ ਨਾ ਜੋ ਤਿਆਰੀ ਜੀ ਚੱਲ ਰਹੀ ਆ ਜੀ। ਕਹਿੰਦਾ ਪਹਿਲਾਂ ਤਾਂ ਮੈਂ ਅੰਮ੍ਰਿਤ ਛਕ, ਫੇਰ 20-25 ਸਾਲ ਨਾਮ ਸਿਮਰਨ ਸੇਵਾ ਕਰ, ਗੁਰੂ ਦੇ ਦਰ ਦੀ ਸੇਵਾ ਕਰ। ਅਸੀਂ ਤਾਂ ਘੰਟਾ, ਵਾਹਿਗੁਰੂ, ਅਸੀਂ ਤਾਂ 5 ਮਿੰਟ ਨਹੀਂ ਗੁਰੂ ਦੇ ਕੋਲ ਬੈਠ ਸਕਦੇ। ਜਿਹੜੇ ਸਦਾ ਹੀ ਗੁਰੂ ਦੇ ਕੋਲ ਰਹਿੰਦੇ ਨੇ, ਤਾਂ ਗੁਰਮੁਖ ਪਿਆਰੀ ਇੱਕ ਗੱਲ ਹੋਰ ਵੀ ਆ, ਗੁਰੂ ਦੇ ਕੋਲ ਰਹਿਣ ਵਾਲੇ ਖਾਲੀ ਵੀ ਰਹਿ ਜਾਂਦੇ ਨੇ। ਆਖੋ ਸਤਨਾਮ। ਹੁਣ ਤੁਸੀਂ ਕਹੋਗੇ ਕਿਵੇਂ ਜੀ? ਨਾ ਗੁਰੂ ਦਾ ਹੁਕਮ ਮੰਨਣਾ, ਨਾ ਕੋਈ ਸੇਵਾ ਕਰਨੀ ਆ, ਨਾ ਕੋਈ ਸਿਮਰਨ ਕਰਨਾ, ਨਾ ਕੋਈ। ਮਹਾਰਾਜ ਕਹਿੰਦੇ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ।
ਤਾਂ ਗੁਰਮੁਖ ਪਿਆਰਿਓ, ਮੈਂ ਬੜੇ ਦੇਖੇ ਆਪਣੀ ਜ਼ਿੰਦਗੀ ਦੇ ਵਿੱਚ ਖਾਲੀ, ਜਿਹੜੇ ਨਾਲ ਦੇ ਦੇਖੇ ਨਾ, ਮੈਨੂੰ ਕਹਿੰਦੇ, ਸੰਤ ਰੇਨ ਜੀ, ਤੁਹਾਡੇ ਕੋਲ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਆ, ਤੁਸੀਂ ਐਡੀ ਚੜ੍ਹਦੀ ਕਲਾ 'ਚ ਰਹਿੰਦੇ ਹੋ, ਬੜੀਆਂ ਬੜੀਆਂ ਗੱਡੀਆਂ, ਸਾਡੇ ਤਾਂ ਕਹਿੰਦੇ ਮੋਟਰਸਾਈਕਲ 'ਚ ਤੇਲ ਨਹੀਂ ਪੈਂਦਾ। ਮੈਂ ਕਿਹਾ ਭਾਈ, ਸਾਡੇ ਕੋਲ ਨਾਮ ਆ, ਸਾਨੂੰ ਮਹਾਂਪੁਰਖਾਂ ਨੇ ਦਿੱਤੀ ਹੋਈ ਹੈ ਸਿੱਖਿਆ, ਬਚਪਨ ਤੋਂ ਜਪਦੇ ਆ ਨਾਮ ਸਿਮਰਨ, ਗੁਰੂ ਦਾ ਹੁਕਮ ਮੰਨਦੇ, ਬਸ ਆਹੀ ਕਿਰਪਾ ਹੀ ਗਿੱਦੜ ਸਿੰਗੀ ਆ, ਇਹੀ ਕਿਰਪਾ ਹੋਣੀ ਆ। ਸਾਡੇ ਗੁਰੂਆਂ ਨੇ ਵੀ ਇਹੀ ਕੀਤਾ, ਸੰਤਾਂ ਭਗਤਾਂ ਨੇ ਵੀ, ਜਿਹੜੇ ਪੂਰਨ ਬ੍ਰਹਮ ਗਿਆਨੀ ਉਹਨਾਂ ਨੇ ਵੀ ਇਹੀ ਕੀਤਾ। ਜਿਹੜਾ ਵੀ ਨਾਮ ਸਿਮਰਨ ਕਰਦਾ ਉਹ ਚੜ੍ਹਦੀ ਕਲਾ ਹੋਣੀ ਹੋਣੀ ਆ, ਉਹਨੂੰ ਕੋਈ ਨਹੀਂ ਰੋਕ ਸਕਦਾ। ਮੈਂ ਨਹੀਂ ਕਹਿੰਦਾ, ਮਹਾਰਾਜ ਜੀ ਕਹਿੰਦੇ, ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸੋ। ਜਿਹਦੇ ਮਨ ਦੇ ਵਿੱਚ, ਜਿਹਦੇ ਤਨ ਦੇ ਵਿੱਚ ਉਹ ਪਰਮੇਸ਼ਰ ਵਸ ਗਿਆ ਨਾ, ਫਿਰ ਜੈ ਜੈਕਾਰ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਆਖੋ ਸਤਨਾਮ। ਇਸ ਕਰਕੇ ਭਾਈ ਵਾਹਿਗੁਰੂ ਪਰਮੇਸ਼ਰ ਦੀਆਂ ਬਰਕਤਾਂ ਨੇ, ਨਾਮ ਦੀਆਂ ਬਰਕਤਾਂ ਨੇ, ਸਾਰੀ ਕਿਰਪਾ ਨਾਮ ਦੀ ਆ, ਸੇਵਾ ਸਿਮਰਨ ਦੀ। ਵਿਚਾਰ ਚੱਲ ਰਹੀ ਸੀ, ਉਹ ਵਾਹਿਗੁਰੂ ਪਰਮੇਸ਼ਰ ਸੁਆਮੀ ਮਾਲਕ ਦਾ ਨਾਮ ਸਦੀਵ ਹੀ ਸਹਾਇਤਾ ਕਰਦਾ। ਤੂੰ ਸੁਆਮੀ ਮਾਲਕ ਦੇ ਨਾਮ ਨਾਲ ਪਿਆਰ ਪਾ ਲਾ। ਪ੍ਰਭੂ ਦੇ ਨਾਮ ਦਾ ਉਚਾਰ ਕਰਨ ਦੁਆਰਾ ਮੈਂ ਪਵਿੱਤਰ ਹੋ ਗਿਆ। ਕੌਣ ਕਹਿੰਦਾ? ਗੁਰੂ ਅਰਜਨ ਦੇਵ ਮਹਾਰਾਜ ਜੀ। ਕਹਿੰਦੇ ਉਹ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਔਰ ਪਰਮੇਸ਼ਰ ਦੇ ਨਾਮ ਦੇ ਨਾਲ ਪਿਆਰ ਪਾ ਕੇ, ਨਾਮ ਜਪ ਕੇ ਮੈਂ ਪਵਿੱਤਰ ਹੋ ਗਿਆ। ਆਓ ਲਾਸਟ ਪੰਕਤੀਆਂ ਕਰ ਲਈਏ ਸਰਵਣ, ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਸਮਾਂ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਦੋ ਬੇੜੀਆਂ ਤੇ ਸਵਾਰ ਜਿਹੜੇ, ਉਹਨਾਂ ਨੂੰ ਕਿਨਾਰਾ ਨਹੀਂ ਮਿਲਦਾ, ਵਿੱਚ ਵਿਚਾਲੇ ਡੁੱਬ ਜਾਂਦੇ ਨੇ। ਇੱਕ ਬੇੜੀ ਚੜ੍ਹ ਜਾਓ ਤੇ ਪਾਰ ਲੱਗ ਜਾਵਾਂਗੇ। ਆਓ ਕੀ ਕਹਿੰਦੇ ਨੇ ਲਾਸਟ ਪੰਕਤੀਆਂ, ਜਨਮ ਜਨਮ ਕੇ ਕਿਲਵਿਖ ਗਏ, ਮੇਰੇ ਅਨੇਕਾਂ ਜਨਮਾਂ ਦੇ ਪਾਪ ਧੋਤੇ ਗਏ ਨੇ। ਕਾਹਦੇ ਨਾਲ ਧੋਤੇ ਗਏ ਨੇ? ਕੱਪੜੇ ਕਾਹਦੇ ਨਾਲ ਧੋਤੇ ਜਾਂਦੇ ਨੇ? ਹੁਣ ਤਾਂ ਚਲੋ ਬੀਬੀਆਂ ਮਸ਼ੀਨ ਜਿਹੀ 'ਚ ਪਾ ਦਿੰਦੇ ਨੇ ਸਰਫ ਪਾ ਕੇ। ਤੇ ਅੱਗੇ ਇਹ ਬਿਮਾਰੀਆਂ ਪਤਾ ਕਾਹਤੋਂ ਲੱਗੀਆਂ ਨੇ?
ਅੱਗੇ ਆ ਮਾਈਆਂ ਬੀਬੀਆਂ ਬੈਠੀਆਂ ਨੇ, ਪੁਰਾਣੀਆਂ ਬਜ਼ੁਰਗ ਬੈਠੇ ਨੇ। ਅੱਗੇ ਨਹਾਉਣਾ ਤਾਂ ਨਲਕਾ ਗੇੜਦੇ, ਵਰਜਿਸ਼ ਹੋ ਜਾਂਦੀ ਸਰੀਰ ਦੀ। ਤੇ ਜੇ ਕੱਪੜੇ ਧੋਣੇ ਤਾਂ ਮੋਗਰੀ ਚੱਲਦੀ ਸੀ, ਤਾਂ ਸਰੀਰ ਦੀ ਵਰਜਿਸ਼ ਹੁੰਦੀ ਸੀ। ਤਾਂ ਗੁਰਮੁਖ ਪਿਆਰਿਓ, ਕੰਮ ਕਰਦੇ ਸਰੀਰ ਦੀ ਵਰਜਿਸ਼ ਹੁੰਦੀ ਤੇ ਬਿਮਾਰੀਆਂ ਵੀ ਨਹੀਂ ਸੀ ਲੱਗਦੀਆਂ। ਆਖੋ ਸਤਨਾਮ। ਪੁਰਾਣੇ ਬਜ਼ੁਰਗ ਸਾਈਕਲਾਂ ਦੇ ਉੱਤੇ ਜਾਂਦੇ, ਸਾਈਕਲ ਚਲਾਉਂਦੇ। ਹੁਣ ਤਾਂ ਮਾੜਾ ਜਿਹਾ ਇੱਥੇ ਜਾਣਾ ਹੋਵੇ ਜਦੀ ਮੋਟਰਸਾਈਕਲ ਦੀ ਕਿੱਕ ਮਾਰਦੇ ਆ। ਸਾਈਕਲ ਚੱਲਦਾ ਤੇ ਵਰਜਿਸ਼ ਹੁੰਦੀ ਆ, ਸਾਰਾ ਸਰੀਰ ਚੱਲਦਾ। ਇਸ ਕਰਕੇ ਗੁਰਮੁਖ ਪਿਆਰਿਓ, ਵਰਜਿਸ਼ ਹੁੰਦੀ ਆ। ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਕਹਿੰਦੇ ਮੇਰੇ ਅਨੇਕਾਂ ਜਨਮਾਂ ਦੇ ਪਾਪ ਧੋਤੇ ਗਏ, ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ ਸਿਮਰਨ ਕਰਕੇ, ਬੰਦਗੀ ਕਰਕੇ। ਰਮਤ ਰਾਮ ਜਨਮ ਨਿਵਾਰੈ, ਰਮਤ ਰਾਮ ਜਨਮ ਮਰਨ ਨਿਵਾਰੈ, ਉਚਰਤ ਰਾਮ ਭੈ ਪਾਰ ਉਤਾਰੈ। ਸੁਆਮੀ ਦੇ ਨਾਮ ਦਾ ਉਚਾਰਨ ਕਰਨ ਦੁਆਰਾ ਜੰਮਣੇ ਤੇ ਮਰਨੇ ਮੁੱਕ ਗਏ। ਭਾਵ ਕਿ ਜਨਮ ਮਰਨ ਦੇ ਜਿਹੜੇ ਬੰਧਨ ਨੇ, ਚੱਕਰ ਨੇ ਨਾ, ਜੂਨੀਆਂ ਨੇ, ਇਹ ਮੁੱਕ ਜਾਂਦੇ ਨੇ ਨਾਮ ਦਾ ਸਿਮਰਨ ਕਰਕੇ। ਸਾਈਂ ਦੇ ਨਾਮ ਦਾ ਜਾਪ ਕਰਨ ਦੁਆਰਾ ਪ੍ਰਾਣੀ ਡਰਾਉਣੇ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਸਭ ਤੇ ਊਚ ਰਾਮ ਪਰਗਾਸ, ਨਿਸਵਾਸਰ ਜਪ ਨਾਨਕ ਦਾਸ। ਸਭ ਤੇ ਊਚ ਰਾਮ ਪਰਗਾਸ, ਨਿਸਵਾਸਰ ਜਪ ਨਾਨਕ ਦਾਸ। ਪ੍ਰਕਾਸ਼ਵਾਨ ਪ੍ਰਭੂ ਸਾਰਿਆਂ ਨਾਲੋਂ ਉੱਚਾ ਹੈ, ਉਹਦੋਂ ਵੱਡਾ ਕੋਈ ਨਹੀਂ ਹੈ। ਉਹ ਪਰਮੇਸ਼ਰ ਸਾਰਿਆਂ ਤੋਂ ਉੱਚਾ ਹੈ, ਵੱਡਾ ਹੈ, ਤੇ ਓਡਾ ਪਰਮੇਸ਼ਰ ਵਰਗਾ ਕੋਈ ਨਹੀਂ ਹੈ। ਮਹਾਰਾਜ ਜੀ ਕਹਿੰਦੇ, ਰਾਤ ਦਿਨ ਨਫਰ ਨਾਨਕ ਉਸ ਦਾ ਆਰਾਧਨ ਕਰਦਾ। ਮਹਾਰਾਜ ਜੀ ਕਹਿੰਦੇ, ਮੈਂ ਵੀ ਦਿਨ ਰਾਤ ਤੋਂ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦਾ ਹਾਂ। ਸੋ ਭਾਈ, ਨਾਮ ਸਿਮਰਨ ਦੇ ਵਿੱਚ ਹੀ ਸਾਰੀਆਂ ਬਰਕਤਾਂ ਨੇ। ਨਾਮ ਸਿਮਰਨ ਕਰਾਂਗੇ ਤੇ ਮਨ ਦੀ ਇੱਛਾ ਭਾਵਨਾ ਪੂਰੀਆਂ ਹੋਣਗੀਆਂ। ਨਾਮ ਜਪਾਂਗੇ, ਦੁੱਖੜੇ ਦੂਰ ਹੋਣਗੇ। ਨਾਮ ਦੀ ਹੀ ਗੱਲ ਆ, ਨਾਮ ਹੀ ਗੁਰਾਂ ਨੇ ਜਪਿਆ ਤੇ ਅੱਗੇ ਨਾਮ ਜਪਾਇਆ। ਮਹਾਰਾਜ ਜੀ ਕਹਿੰਦੇ, ਆਪ ਜਪੋ ਤੇ ਅਵਰਾ ਨਾਮ ਜਪਾਵੋ। ਆਓ, ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਤੁਸੀਂ ਸਾਨੂੰ ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਬਖਸ਼ਿਸ਼ ਕੀਤੇ ਆ। ਆਪ ਜੀਆਂ ਦਾ ਕੋਟਨ ਕੋਟ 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 ਧੰਨਵਾਦ। ਕਰੋ ਕਿਰਪਾ, ਭਰੋ ਹਾਜ਼ਰੀ ਸਾਰੇ 1 ਮਿੰਟ ਦੀ, ਭਾਵੇਂ 5:45, 6 ਵਜੇ ਸਮਾਪਤੀ ਕਰਨੀ ਸੀ। ਮੱਲੋ ਮੱਲੀ ਸਮਾਂ ਵੱਧ ਲੱਗ ਜਾਂਦਾ। ਆਓ, ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਚਰਨਾਂ ਦੇ ਵਿੱਚ ਜੇ 5-4 ਮਿੰਟ, 10 ਮਿੰਟ ਵੱਧ ਲੱਗ ਜਾਂਦੇ ਨੇ ਤਾਂ ਸਾਡੇ ਲਈ ਸਫਲਦਾਈ ਆ। ਪਰ ਇਹ ਵੀ ਹੁੰਦਾ ਕਿਉਂਕਿ ਸਮਾਂ, ਕਈਆਂ ਨੇ ਬੱਚੇ ਵੀ ਤੋਰਨੇ ਹੁੰਦੇ ਆ ਜਾਂ ਕਈਆਂ ਨੇ ਡਿਊਟੀ ਤੇ ਜਾਣਾ ਹੁੰਦਾ, ਇਸ ਤਰ੍ਹਾਂ 100 ਤਰ੍ਹਾਂ ਦੇ ਪ੍ਰਸ਼ਾਦਾ ਪਾਣੀ ਬਣਾਉਣਾ। ਸੋ 5:45, 6 ਵਜੇ ਆਪਾਂ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਵੀ ਸਮਾਪਤੀ ਕਰ ਦਿਆ ਕਰੀਏ। ਆਓ, ਕਰੋ 1 ਮਿੰਟ ਦੀ ਹਾਜ਼ਰੀ, ਗੱਜ ਵੱਜ ਕੇ ਬੋਲਿਓ, ਪਤਾ ਲੱਗ ਜੇ ਸਪੀਕਰ ਦੇ ਵਿੱਚ, ਕਿਉਂਕਿ ਜਦ ਤੁਸੀਂ ਉੱਚੀ ਬੋਲੋਗੇ ਆਵਾਜ਼ ਉਰੇ ਆਊਗੀ, ਇੱਥੋਂ ਉੱਪਰ ਜਾਊਗੀ, ਉੱਪਰ ਪਤਾ ਲੱਗੂ ਵੀ ਦਰਬਾਰ ਸਾਹਿਬ ਸੰਗਤਾਂ ਦਾ ਭਰਿਆ ਹੋਇਆ। ਕਰਿਓ ਕਿਰਪਾ ਸਾਰੇ। ਵਾਹਿਗੁਰੂ, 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 ਵਾਹਿਗੁਰੂ। ਵਾਹ ਵੀ ਵਾਹ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈਆਂ ਸੰਗਤਾਂ ਦਾ।